ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਪਸੰਦ ਆਉਂਦੀਆਂ ਨੇ, ਤਾਂ ਕਿਰਪਾ ਕਰਕੇ video ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਇਹੋ ਜਿਹੇ ਆਦਮੀ ਦੀ ਕਹਾਣੀ ਆ, ਜਿਹੜਾ ਆਪਣੀ ਪਤਨੀ ਤੋਂ ਸਤਾਇਆ, ਤਲਾਕ ਦਾ ਕੇਸ ਲੈ ਕੇ ਕੋਰਟ ਪਹੁੰਚਿਆ। ਇੱਕ ਸਰਕਾਰੀ ਮਾਸਟਰ ਜਿਹਦਾ ਵਿਆਹ ਹੁੰਦਾ, ਵਿਆਹ ਤੋਂ 6 ਮਹੀਨਿਆਂ ਬਾਅਦ ਹੀ ਦੋਨਾਂ ਪਤੀ ਪਤਨੀ ਦਾ ਝਗੜਾ ਹੁੰਦਾ ਤੇ ਜਿਹੜੀ ਪਤਨੀ ਆ, ਉਹ ਆਪਣੇ ਪਤੀ ਨੂੰ ਬੁਰੀ ਤਰ੍ਹਾਂ ਜਲੀਲ ਕਰਕੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਉਸ ਤੋਂ ਬਾਅਦ ਦੋਨਾਂ ਦਾ ਤਲਾਕ ਦਾ ਜਿਹੜਾ ਕੇਸ ਫਾਈਲ ਹੋ ਜਾਂਦਾ। ਅੱਜ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਦੋਨੋਂ ਜਣੇ ਆਪਣੇ ਆਪਣੇ ਵਕੀਲਾਂ ਨਾਲ ਕੋਰਟ ਦੇ ਵਿੱਚ ਜਾਂਦੇ ਆ। ਕੋਰਟ ਦੇ ਵਿੱਚ ਜੱਜ ਸਾਹਿਬ ਆ ਜਿਹੜੇ, ਉਹ ਜਿਹੜਾ ਉਹ ਮਾਸਟਰ ਆ ਮੁੰਡਾ, ਜਿਹਦਾ ਨਾਮ ਰਵੀ ਆ, ਕਹਿੰਦੇ, ਹਾਂਜੀ ਰਵੀ ਜੀ, ਤੁਸੀਂ ਕੀ ਕੰਮ ਕਰਦੇ ਹੋ? ਉਹ ਕਹਿੰਦਾ, ਜੀ ਮੈਂ ਟੀਚ ਕਰਦਾ, ਟੀਚਰ ਆ ਮੈਂ। ਕਹਿੰਦਾ, ਟੀਚ ਕਰਨ ਦੇ ਨਾਲ ਨਾਲ ਤੁਸੀਂ ਹੋਰ ਵੀ ਬੜਾ ਕੁਝ ਕਰਦੇ ਹੋ। ਤੁਸੀਂ ਦਾਜ ਦੀ ਮੰਗ ਕਰਦੇ ਹੋ, ਤੁਸੀਂ ਆਪਣੀ ਪਤਨੀ ਨੂੰ ਕੁੱਟਦੇ ਹੋ, ਤੁਸੀਂ ਉਹਨੂੰ ਬੰਦਸ਼ ਲਾ ਕੇ ਰੱਖਦੇ ਹੋ, ਤੁਸੀਂ ਉਹ ਤੇ ਸ਼ੱਕ ਕਰਦੇ ਹੋ। ਤਾਂ ਰਵੀ ਕੁਛ ਨਹੀਂ ਬੋਲਦਾ, ਕਿਉਂਕਿ ਰਵੀ ਦੇ ਵਕੀਲ ਨੇ ਉਹਨੂੰ ਕਿਹਾ ਸੀ ਕਿ ਤੁਸੀਂ ਕੁਛ ਨਹੀਂ ਬੋਲਣਾ। ਚਲੋ ਚੁੱਪ ਰਹਿੰਦਾ ਤੇ ਫਿਰ ਜੱਜ ਸਾਹਿਬ ਕਹਿੰਦੇ ਨੇ ਕਿ ਤੈਨੂੰ ਕੀ ਤਕਲੀਫ ਆ, ਕਿਉਂ ਤੂੰ ਆਪਣੀ ਪਤਨੀ ਤੋਂ ਤਲਾਕ ਚਾਹੁੰਨਾ? ਤਾਂ ਉਹ ਕਹਿੰਦਾ, ਜੀ ਤੁਸੀਂ ਮੇਰੀ ਪਤਨੀ ਨੂੰ ਪੁੱਛ ਲਓ, ਮੇਰੀ ਪਤਨੀ ਆਮ ਔਰਤਾਂ ਵਰਗੀ ਔਰਤ ਨਹੀਂ ਹੈਗੀ, ਜਿਵੇਂ ਔਰਤਾਂ ਆਪਣੇ ਸਹੁਰੇ ਘਰ ਆ ਕੇ ਬਿਹੇਵ ਕਰਦੀਆਂ ਨੇ। ਜੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿਓ ਤਾਂ ਮੈਂ ਗੱਲ ਰੱਖਣੀ ਚਾਹੁੰਨਾ। ਪਰ ਉਸ ਤੋਂ ਪਹਿਲਾਂ ਹੀ ਉਹਦੀ ਪਤਨੀ ਬੋਲ ਪੈਂਦੀ ਆ ਤੇ ਉਹ ਕਹਿੰਦੀ, ਜੱਜ ਸਾਹਿਬ, ਇਹ ਸਿਰੇ ਦਾ ਝੂਠਾ ਮਕਾਰ ਆਦਮੀ ਹੈਗਾ, ਮੇਰੀ ਕੁੱਟਮਾਰ ਕਰਦਾ, ਮੈਨੂੰ ਟੌਰਚਰ ਕਰਦਾ, ਮੇਰੇ ਪੇਕਿਆਂ ਦੀ ਇੱਜ਼ਤ ਨਹੀਂ ਕਰਦਾ, ਮੇਰੇ ਕਿਸੇ ਵੀ ਰਿਸ਼ਤੇਦਾਰ ਦੀ ਇੱਜ਼ਤ ਨਹੀਂ ਕਰਦਾ, ਮੇਰੇ ਤੋਂ ਸਾਰਾ ਦਿਨ ਘਰ ਦਾ ਕੰਮ ਕਰਾਉਂਦਾ ਤੇ ਦਾਜ ਦੀ ਮੰਗ ਕਰਦੇ ਆ ਇਹਦੇ ਘਰ ਦੇ। ਤਾਂ ਜੱਜ ਸਾਹਿਬ ਕਹਿੰਦੇ ਆ ਵੀ ਤੁਹਾਨੂੰ ਹਜੇ ਮੌਕਾ ਨਹੀਂ ਮਿਲਿਆ ਬੋਲਣ ਦਾ, ਤੁਹਾਡੀ ਵੀ ਵਾਰੀ ਆਊਗੀ। ਤਾਂ ਜਿਹੜਾ ਵਕੀਲ ਆ ਉਹਦੀ ਪਤਨੀ ਦਾ, ਉਹਦੀ ਪਤਨੀ ਦਾ ਨਾਂ ਰਾਣੀ ਆ, ਰਾਣੀ ਦਾ ਜਿਹੜਾ ਵਕੀਲ ਆ, ਉਹ ਕਹਿੰਦਾ ਕਿ ਜੱਜ ਸਾਹਿਬ, ਸਾਰਾ ਕੁਝ ਤਾਂ ਤੁਹਾਡੇ ਸਾਹਮਣੇ ਆ, ਜਿੰਨੀਆਂ FIR ਦਰਜ ਹੋਈਆਂ ਨੇ, ਉਹ ਕਿਤੇ ਐਵੇਂ ਤਾਂ ਨਹੀਂ ਹੋ ਗਈਆਂ? ਜੇ ਇਹਨਾਂ ਨੇ ਮੇਰੇ ਮੁਵੱਕਲ ਦੀ ਕੁੱਟਮਾਰ ਕੀਤੀ, ਉਹਨੂੰ ਟੌਰਚਰ ਕੀਤਾ, ਫੇਰ ਹੀ FIR ਦਰਜ ਹੋਈਆਂ। ਜੋ ਜੋ ਕੁਝ ਇੱਥੇ ਤੁਹਾਡੇ ਸਾਹਮਣੇ ਲਿਖਿਆ ਪਿਆ, ਤੁਸੀਂ ਪੜ੍ਹ ਹੀ ਲਿਆ, ਇਸ ਤਰ੍ਹਾਂ ਨਾਲ ਇਹ ਮੇਰੇ ਮੁਵੱਕਲ ਨੂੰ ਸਤਾਉਂਦੇ ਆ। ਤਾਂ ਜੱਜ ਸਾਹਿਬ ਆ ਜਿਹੜੀ, ਉਹ ਇੱਕ ਔਰਤ ਆ ਗਈ। ਜੱਜ ਸਾਹਿਬ ਰਾਣੀ ਨੂੰ ਕਹਿੰਦੀ ਆ ਕਿ ਮੈਡਮ, ਤੁਸੀਂ ਇਹ ਲਿਖਿਆ ਕਿ ਤੁਹਾਡੇ ਪਤੀ ਨੇ ਤੁਹਾਡੀ ਕੁੱਟਮਾਰ ਕੀਤੀ ਤੇ ਤੁਹਾਡਾ ਹੱਥ ਤੋੜ ਦਿੱਤਾ, ਕਿਹੜਾ ਹੱਥ ਤੋੜਿਆ ਸੀ? ਤਾਂ ਉਹ ਕਹਿੰਦੀ ਜੀ ਖੱਬਾ। ਉਹ ਕਹਿੰਦੇ ਅੱਛਾ, ਕਿਹੜਾ ਹੱਥ ਹੁੰਦਾ ਖੱਬਾ? ਤੇ ਉਹ ਕਹਿੰਦੀ ਜੀ ਆਹਾ। ਤਾਂ ਜੱਜ ਸਾਹਿਬਾਂ ਕਹਿੰਦੀ ਕਿ ਜੇ ਤੁਹਾਨੂੰ ਇਹਨਾਂ ਨੇ ਤੁਸੀਂ ਕਿਹਾ ਕਿ ਮੇਰਾ ਖੱਬਾ ਹੱਥ ਤੋੜਿਆ ਤੇ ਹੱਥ ਤੁਸੀਂ ਸੱਜਾ ਖੜਾ ਕਰੀ ਜਾਂਦੇ ਹੋ। ਜਿਹੜੇ ਹੱਥ ਤੇ ਸਾਡੇ ਸੱਟ ਵੱਜੀ ਹੋਵੇ, ਟੁੱਟਿਆ ਹੋਵੇ, ਤੇ ਸਾਨੂੰ ਦੱਸਣ ਦੇ ਵਿੱਚ ਇੰਨੀ ਉਲਝਣ ਨਹੀਂ ਹੁੰਦੀ, ਤੁਸੀਂ ਸੋਚ ਕੇ ਦੱਸਿਆ। ਤਾਂ ਉਹ ਕਹਿੰਦੀ ਕਿ ਮੈਡਮ, ਤੁਸੀਂ ਅਚਾਨਕ ਇਹੋ ਜਿਹਾ ਸਵਾਲ ਪੁੱਛ ਲਿਆ ਤੇ ਮੈਂ ਉਲਝ ਗਈ, ਇਹਦੇ ਵਿੱਚ ਤੁਸੀਂ ਮੈਨੂੰ ਇਹ ਕੁਐਸਚਨ ਹੀ ਨਹੀਂ ਸੀ ਕਰਨ ਵਾਲਾ, ਜਦੋਂ ਤੁਹਾਡੇ ਸਾਹਮਣੇ ਸਾਰਾ ਕੁਝ ਲਿਖਿਆ ਪਿਆ। ਤਾਂ ਜੱਜ ਸਾਹਿਬਾਂ ਅੱਗੇ ਕਹਿੰਦੀ ਹੈ, ਠੀਕ ਆ, ਤੁਸੀਂ ਕਹਿੰਦੇ ਹੋ ਕਿ ਦਾਜ ਦਹੇਜ ਦੀ ਮੰਗ ਕਰਦੇ ਆ, ਚਲੋ ਦਾਜ ਦਹੇਜ ਦੀ ਆਪਾਂ ਮੰਨਦੇ ਆ ਵੀ ਮੰਗ ਕਰਦੇ ਹੋਣਗੇ, ਜਦੋਂ ਇਹਨਾਂ ਦੇ ਘਰ ਸਭ ਕੁਝ ਆ, ਇਹ ਜੌਬ ਕਰਦੇ ਨੇ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਇਹ ਮੈਨੂੰ ਪੈਸੇ ਨਹੀਂ ਦਿੰਦੇ, ਮੈਨੂੰ ਇਹ ਤਨਖਾਹ ਦਾ ਸਿਰਫ ਤੀਜਾ ਹਿੱਸਾ ਹੀ ਦਿੰਦੇ ਆ ਖਰਚ ਕਰਨ ਲਈ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਇਹ ਦਾਜ ਦੀ ਮੰਗ ਕਰਦੇ ਆ, ਜਦੋਂ ਇਹ ਖੁਦ ਟੀਚਰ ਨੇ, ਇਹਨਾਂ ਦੀ ਵਧੀਆ ਤਨਖਾਹ ਗੀ, ਤੁਹਾਨੂੰ ਇਹ ਖਰਚਾ ਦੇ ਰਹੇ ਆ, ਭਾਵੇਂ ਤੀਜਾ ਹਿੱਸਾ ਦੇ ਰਹੇ ਆ, ਜਿੰਨਾ ਵੀ ਇਹਨਾਂ ਨੂੰ ਲੱਗਦਾ ਦੇ ਰਹੇ ਆ ਇਹ, ਫਿਰ ਵੀ ਤੁਸੀਂ ਇਹ ਕਹਿੰਦੇ ਹੋ ਕਿ ਦਾਜ ਦੀ ਮੰਗ ਕਰਦਾ। ਤਾਂ ਜਿਹੜੀ ਉਹ ਰਾਣੀ ਹੁੰਦੀ ਆ, ਉਹ ਕਹਿੰਦੀ ਵੀ ਜੱਜ ਸਾਹਿਬਾਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤਾਂ ਉਹਦਾ ਵਕੀਲ ਆ ਜਿਹੜਾ, ਉਹ ਆਪਣੇ ਮੁਵੱਕਲ ਨੂੰ ਕਹਿੰਦਾ ਕਿ ਤੁਸੀਂ ਚੁੱਪ ਕਰੋ, ਮੈਨੂੰ ਬੋਲਣ ਦਿਓ। ਤਾਂ ਜੱਜ ਸਾਹਿਬਾਂ ਦੋਨਾਂ ਨੂੰ ਚੁੱਪ ਕਰਾ ਦਿੰਦੀ ਆ। ਫਿਰ ਉਹ ਰਵੀ ਨੂੰ ਪੁੱਛਦੀ ਆ ਕਿ ਰਵੀ, ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਰਵੀ ਕਹਿੰਦਾ ਕਿ ਮੈਡਮ, ਬਿਲਕੁਲ ਰੱਖਣਾ ਚਾਹੁੰਨਾ, ਇਹ ਜੋ ਕੁਝ ਵੀ ਕਹਿ ਰਹੀ ਆ, ਇਹ ਝੂਠ ਕਹਿ ਰਹੀ ਆ, ਇਹ ਮੈਨੂੰ ਫੋਨ ਕਰ ਕਰਕੇ ਧਮਕੀਆਂ ਦਵਾਉਂਦੀ ਆ, ਇਹਦੇ ਘਰ ਦੇ ਆਏ, ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰਾ ਪੈਰ ਤੋੜ ਦਿੱਤਾ। ਤਾਂ ਜੱਜ ਸਾਹਿਬਾਂ ਕਹਿੰਦੀ ਕਿ ਕਿਹੜਾ ਪੈਰ ਤੋੜਿਆ? ਉਹ ਕਹਿੰਦਾ ਜੀ ਸੱਜਾ ਤੋੜਿਆ, ਆਹ ਵਾਲਾ ਪੈਰ ਦੇਖੋ, ਮੇਰੇ ਪੈਰ ਤੇ ਨਿਸ਼ਾਨ ਵੀ ਆ ਕੁੱਟਮਾਰ ਦੇ ਤੇ ਮੇਰਾ ਪੈਰ ਆ ਜਿਹੜਾ ਉਹ ਚੰਗੀ ਤਰ੍ਹਾਂ ਠੀਕ ਵੀ ਨਹੀਂ ਹੋਇਆ। ਜੱਜ ਸਾਹਿਬਾਂ ਕਹਿੰਦੀ ਕਦੋਂ, ਕਿੱਥੇ, ਕਿੰਨੇ ਵਜੇ ਤੁਹਾਡਾ ਪੈਰ ਤੋੜਿਆ ਸੀ? ਤਾਂ ਰਵੀ ਕਹਿੰਦਾ ਕਿ 5 ਅਪ੍ਰੈਲ ਨੂੰ ਰਾਤ ਦੇ 9 ਵਜੇ ਸੀ ਤੇ ਮੈਂ ਬਾਜ਼ਾਰ ਚੋਂ ਆ ਰਿਹਾ ਸੀ ਤੇ ਇਹਦੇ ਦੁਆਰਾ ਭੇਜੇ ਗਏ ਗੁੰਡੇ ਰਿਸ਼ਤੇਦਾਰ, ਉਹਨਾਂ ਨੇ ਮੈਨੂੰ ਰਸਤੇ ਦੇ ਵਿੱਚ ਰੋਕ ਕੇ ਮੇਰੀ ਕੁੱਟਮਾਰ ਕੀਤੀ ਸੀ, ਫਲਾਨੀ ਜਗ੍ਹਾ ਸੀ। ਤਾਂ ਜੱਜ ਸਾਹਿਬਾਂ ਸਮਝ ਜਾਂਦੀ ਆ ਤੇ ਉਹ ਰਾਣੀ ਨੂੰ ਕਹਿੰਦੀ ਆ ਕਿ ਦੇਖੋ, ਜਿਹਦੇ ਨਾਲ ਹਾਦਸਾ ਹੋਇਆ ਹੋਵੇ ਨਾ, ਉਹ ਦਿਨ, ਤਰੀਕ, ਸਮਾਂ ਕੁਝ ਨਹੀਂ ਭੁੱਲਦਾ ਹੁੰਦਾ, ਤੁਸੀਂ ਮੈਨੂੰ ਸੋਚ ਕੇ ਦੱਸਿਆ। ਤਾਂ ਰਾਣੀ ਆ ਜਿਹੜੀ, ਉਹ ਕਹਿੰਦੀ ਆ ਆਪਣੇ ਪਤੀ ਵੱਲ ਸੰਬੋਧਨ ਕਰਕੇ ਕਿ ਅਜੇ ਤਾਂ ਤੂੰ ਬਚ ਗਿਆ, ਅਜੇ ਤਾਂ ਤੇਰਾ ਪੈਰ ਹੀ ਟੁੱਟਿਆ ਸੀ, ਉਹ ਦਿਨ ਦੂਰ ਨਹੀਂ ਜਦੋਂ ਤੁਹਾਡੀਆਂ ਦੋਨੇ ਲੱਤਾਂ ਟੁੱਟਣਗੀਆਂ। ਤੁਸੀਂ ਜਿਵੇਂ ਮੈਨੂੰ ਤਪਾਇਆ, ਜਿਵੇਂ ਮੇਰੇ ਨਾਲ ਟੌਰਚਰ ਕੀਤਾ, ਇਹਦੀ ਸਜ਼ਾ ਹਜੇ ਘੱਟ ਮਿਲੀ ਆ। ਤਾਂ ਜੱਜ ਸਾਹਿਬਾਂ ਜਿਹੜੀ ਕਹਿੰਦੀ ਉਹਦੇ ਵਕੀਲ ਨੂੰ ਕਿ ਵਕੀਲ ਸਾਹਿਬ, ਤੁਸੀਂ ਤਾਂ ਆਪਣੇ ਮੁਵੱਕਲ ਨੂੰ ਬੇਕਸੂਰ ਦੱਸ ਰਹੇ ਸੀ, ਤੁਹਾਡੀ ਮੁਵੱਕਲ ਤਾਂ ਮੇਰੇ ਸਾਹਮਣੇ ਹੀ ਇਹਨਾਂ ਨੂੰ ਧਮਕੀ ਦੇ ਰਹੀ ਆ, ਵੀ ਇਹ ਕੀ ਤਰੀਕਾ ਹੋਇਆ? ਤਾਂ ਰਵੀ ਕਹਿੰਦਾ ਕਿ ਮੈਡਮ, ਇਹ ਇਸ ਤਰ੍ਹਾਂ ਹੀ ਮੈਨੂੰ ਧਮਕੀਆਂ ਦਵਾਉਂਦੀ ਆ, ਇਹ ਕੁੱਟਮਾਰ ਕਰਵਾਉਂਦੀ ਆ ਮੇਰੀ।
ਤਾਂ ਫਿਰ ਜੱਜ ਸਾਹਿਬਾਂ ਕਹਿੰਦੀ ਹੈ ਕਿ ਤੁਸੀਂ ਇਹਦੇ ਪੇਕਿਆਂ ਦੀ, ਇਹਦੇ ਰਿਸ਼ਤੇਦਾਰਾਂ ਦੀ ਇੱਜ਼ਤ ਕਿਉਂ ਨਹੀਂ ਕਰਦੇ? ਤਾਂ ਫਿਰ ਰਵੀ ਦੱਸਦਾ ਕਿ ਮੈਡਮ, ਮੈਂ ਸਾਰੀ ਗੱਲ ਰੱਖਣੀ ਚਾਹੁੰਦਾ। ਸਾਡਾ ਵਿਆਹ 6 ਮਹੀਨੇ ਪਹਿਲਾਂ ਹੋਇਆ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਰਿਸ਼ਤੇਦਾਰ ਬਹੁਤ ਆਏ ਸਾਡੇ ਘਰ। ਆਉਂਦੇ ਸਿਰਫ ਮੁੰਡੇ ਨੇ। ਕਿਸੇ ਨੂੰ ਇਹ ਤਾਏ ਦਾ ਮੁੰਡਾ ਦੱਸਦੀ ਆ, ਕਿਸੇ ਨੂੰ ਚਾਚੇ ਦਾ ਮੁੰਡਾ ਦੱਸਦੀ ਆ, ਕਿਸੇ ਨੂੰ ਫਰੈਂਡ ਦੱਸਦੀ ਆ, ਕਿਸੇ ਨੂੰ ਭੂਆ ਦਾ ਮੁੰਡਾ ਦੱਸਦੀ ਆ। ਹੋਰ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਨਹੀਂ ਆਉਂਦਾ। ਫਿਰ ਇਹ ਜਦੋਂ ਉਹ ਆਉਂਦੇ ਆ, ਇਹ ਕਹਿੰਦੀ ਆ ਕਿ ਮੈਂ ਆਪਣੇ ਭਾਈ ਨਾਲ ਬਾਜ਼ਾਰ ਚੱਲੀ ਆ, ਉਹਨਾਂ ਨਾਲ ਚਲੀ ਜਾਂਦੀ ਆ। ਦੇਰ ਰਾਤ ਤੱਕ ਘਰ ਨਹੀਂ ਆਉਂਦੀ, ਘਰ ਦਾ ਕੋਈ ਵੀ ਕੰਮ ਨਹੀਂ ਕਰਦੀ, ਮੇਰੇ ਮਾਂ-ਪਿਓ ਦੀ ਇੱਜ਼ਤ ਨਹੀਂ ਕਰਦੀ, ਸਾਰਾ ਦਿਨ ਫਜ਼ੂਲ ਖਰਚੀ ਕਰਦੀ ਆ, ਮੇਰੇ ਤੋਂ ਪੈਸੇ ਮੰਗਦੀ ਰਹਿੰਦੀ ਆ। ਉੱਤੋਂ ਜੇ ਮੈਂ ਮਨਾ ਕਰਦਾ ਤਾਂ ਇਹ ਆਪਣੇ ਉਹਨਾਂ ਭਰਾਵਾਂ ਨੂੰ, ਭੂਆ ਚਾਚੇ ਤਾਏ ਦੇ ਮੁੰਡਿਆਂ ਨੂੰ ਸੱਦ ਕੇ ਮੇਰੀ ਕੁੱਟਮਾਰ ਕਰਵਾਉਂਦੀ ਆ। ਮੈਂ ਇਸ ਔਰਤ ਤੋਂ ਬਹੁਤ ਪਰੇਸ਼ਾਨ ਆ, ਕਿਰਪਾ ਕਰਕੇ ਇਹਦੇ ਤੋਂ ਮੈਨੂੰ ਛੁਟਕਾਰਾ ਦਿਵਾਇਆ ਜਾਵੇ। ਤਾਂ ਰਾਣੀ ਕਹਿੰਦੀ ਆ ਕਿ ਐ ਨਹੀਂ ਮੈਂ ਤੇਰਾ ਖਹਿੜਾ ਛੱਡਦੀ, ਜਿਵੇਂ ਤੂੰ ਕਹਿਣਾ 50 ਲੱਖ ਰੁਪਈਆ ਲਊਂ ਤੇਰੇ ਤੋਂ। ਤੂੰ ਮੈਨੂੰ ਤੀਜੇ ਹਿੱਸੇ ਦੀ ਤਨਖਾਹ ਦਿੰਦਾ ਨਾ, ਮੈਨੂੰ ਪੂਰੀ ਤਨਖਾਹ ਚਾਹੀਦੀ ਹੈ ਤੇਰੀ, ਪਤਨੀ ਆ ਮੈਂ ਤੇਰੀ। ਜਦੋਂ ਉਹ ਇਦਾਂ ਬੋਲਦੀ ਆ ਤਾਂ ਜੱਜ ਸਾਹਿਬਾਂ ਸਮਝ ਜਾਂਦੀ ਆ ਵੀ ਇਹਦਾ ਮਤਲਬ ਜਿਹੜਾ ਬਿਹੇਵ ਆ ਉਹ ਸਹੀ ਨਹੀਂ ਹੈਗਾ, ਵੀ ਇੱਥੇ ਨਹੀਂ ਹਟਦੀ ਇਹ ਤਾਂ, ਫਿਰ ਇਹਨੇ ਵੀ ਪਿੱਠ ਪਿੱਛੇ ਕਿਹੜਾ ਹਟਦੀ ਹੋਣੀ ਆ, ਵੀ ਇਹ ਤਾਂ ਮੇਰੇ ਸਾਹਮਣੇ ਐ ਬੋਲੀ ਜਾਂਦੀ ਆ। ਤਾਂ ਚਲੋ ਜੱਜ ਸਾਹਿਬਾਂ ਜਿਹੜੀ ਉਹ ਰਾਣੀ ਦੇ ਵਕੀਲ ਨੂੰ ਕਹਿੰਦੀ ਆ ਕਿ ਤੁਸੀਂ ਕੀ ਚਾਹੁੰਦੇ ਹੋ? ਤਾਂ ਰਾਣੀ ਦਾ ਵਕੀਲ ਆ ਜਿਹੜਾ, ਉਹ ਕਹਿੰਦਾ ਕਿ 50 ਲੱਖ ਰੁਪਇਆ ਮੁਆਵਜ਼ਾ ਤੇ ਤਲਾਕ। ਚਲੋ ਜੱਜ ਸਾਹਿਬਾਂ ਜਿਹੜੀ ਉਹ ਫੈਸਲਾ ਕਰਦੀ ਆ ਕਿ 15 ਲੱਖ ਰੁਪਇਆ ਜਿਹੜਾ ਰਵੀ ਆ ਉਹ ਰਾਣੀ ਨੂੰ ਮੁਆਵਜ਼ਾ ਦੇਵੇਗਾ ਤੇ ਇਹ ਤਲਾਕ ਦਾ ਜਿਹੜਾ ਕੇਸ ਆ ਉਹ ਇੱਥੇ ਹੀ ਬੰਦ ਕੀਤਾ ਜਾਂਦਾ ਤੇ ਤੁਹਾਡਾ ਦੋਨਾਂ ਦਾ ਜਿਹੜਾ ਤਲਾਕ ਆ ਉਹ ਅਗਲੀ ਤਰੀਕ ਤੇ ਹੋ ਜਾਊਗਾ। ਤੁਸੀਂ ਇਹਨਾਂ ਨੂੰ ਖਰਚਾ ਜਿੰਨਾ ਵੀ ਬਣਿਆ ਉਹ ਦੇ ਦਿਓ, ਉਸ ਤੋਂ ਬਾਅਦ ਤੁਹਾਡੇ ਤਲਾਕ ਦੇ ਸਾਈਨ ਹੋ ਜਾਣਗੇ। ਤਾਂ ਰਵੀ ਕਹਿੰਦਾ ਵੀ ਮੈਡਮ, ਤੁਸੀਂ ਮੇਰੇ ਤੇ ਤਰਸ ਕਰੋ, ਵੀ ਮੈਂ 50 ਲੱਖ ਨਹੀਂ ਦੇ ਸਕਦਾ, ਵੀ ਮੇਰੀ ਇੰਨੀ ਕਮਾਈ ਨਹੀਂ ਹੈਗੀ। ਤਾਂ ਜੱਜ ਸਾਹਿਬਾਂ ਆਪਣਾ ਫੈਸਲਾ ਸੁਣਾ ਕੇ ਚਲੀ ਜਾਂਦੀ ਹੈ, ਉਹ ਜ਼ਿਆਦਾ ਗੱਲ ਨਹੀਂ ਸੁਣਦੀ। ਚਲੋ ਰਵੀ ਬਾਹਰ ਆਉਂਦਾ ਆਪਣੇ ਵਕੀਲ ਨਾਲ ਤੇ ਉਹ ਆਪਣੇ ਵਕੀਲ ਨੂੰ ਕਹਿ ਰਿਹਾ ਹੁੰਦਾ ਹਨਾ ਵੀ ਮੈਂ ਇੰਨਾ ਪੈਸਾ ਕਿਵੇਂ ਦੇਊਂਗਾ, ਵੀ ਤੁਸੀਂ ਤਾਂ ਕੁਝ ਵੀ ਨਹੀਂ ਬੋਲੇ। ਤਾਂ ਰਵੀ ਦਾ ਵਕੀਲ ਕਹਿੰਦਾ ਵੀ ਉਹਨਾਂ ਦਾ ਕੇਸ ਥੋੜਾ ਜਿਹਾ ਹਾਵੀ ਹੋ ਗਿਆ ਸੀ, ਵੈਸੇ ਤਾਂ ਜੱਜ ਸਾਹਿਬਾਂ ਨੂੰ ਵੀ ਪਤਾ ਲੱਗ ਗਿਆ, ਪਰ ਚਲੋ ਕੋਈ ਨਾ, ਦੇਖਦੇ ਹਾਂ, ਆਪਾਂ ਅਪੀਲ ਕਰਕੇ ਵੇਖ ਲਵਾਂਗੇ। ਚਲੋ ਰਾਣੀ ਆਪਣੇ ਘਰ ਚਲੀ ਜਾਂਦੀ ਆ, ਰਵੀ ਆਪਣੇ ਘਰ ਚਲਿਆ ਜਾਂਦਾ। ਤੇ ਥੋੜੇ ਦਿਨਾਂ ਬਾਅਦ ਰਵੀ ਆਪਣੀ ਮਾਂ ਨੂੰ ਲੈ ਕੇ ਹਸਪਤਾਲ ਜਾਂਦਾ ਤੇ ਹਸਪਤਾਲ ਦੇ ਵਿੱਚ ਜਾ ਕੇ ਉਹ ਆਪਣੀ ਮਾਂ ਨੂੰ ਦਵਾਈ ਦਵਾਉਣ ਗਿਆ ਹੁੰਦਾ। ਉਹਦੀ ਮਾਂ ਦਾ ਜਦੋਂ ਚੈੱਕਅਪ ਹੁੰਦਾ, ਚੈੱਕਅਪ ਤੋਂ ਬਾਅਦ ਉਹ ਵੇਟਿੰਗ ਰੂਮ 'ਚ ਹੁੰਦਾ ਵੀ ਦਵਾਈ ਲੈਣੀ ਹੁੰਦੀ ਆ, ਤਾਂ ਉੱਥੇ ਉਹੀ ਜੱਜ ਮਹਿਲਾ ਜਿਹੜੀ ਉਹ ਆ ਜਾਂਦੀ ਆ। ਉਹ ਆ ਕੇ ਡਾਕਟਰ ਦੇ ਜਾਂਦੀ ਆ ਤੇ ਦਵਾਈ ਲੈ ਕੇ ਜਦੋਂ ਉਹ ਆਉਂਦੀ ਆ ਤਾਂ ਰਵੀ ਪਛਾਣ ਲੈਂਦਾ ਵੀ ਉਹੀ ਜੱਜ ਸਾਹਿਬਾਂ ਗੀ। ਉਹ ਜੱਜ ਸਾਹਿਬਾਂ ਨੂੰ ਕਹਿੰਦਾ ਵੀ ਮੈਡਮ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਤੇ ਜੱਜ ਸਾਹਿਬਾਂ ਵੀ ਪਛਾਣ ਲੈਂਦੀ ਆ, ਕਿਉਂਕਿ 2 ਕੁ ਦਿਨ ਪਹਿਲਾਂ ਤਾਂ ਉਹਨਾਂ ਦਾ ਕੇਸ ਉਹ ਜਿਹੜਾ ਕੋਰਟ ਦੇ ਵਿੱਚ ਆਇਆ ਸੀ।
ਤਾਂ ਉਹ ਕਹਿੰਦਾ ਵੀ ਮੈਡਮ, ਮੇਰੀ ਗੱਲ ਸੁਣੋ ਪਲੀਜ਼। ਤਾਂ ਉਹ ਜੱਜ ਸਾਹਿਬਾਂ ਜਿਹੜੀ ਉਹ ਰੁਕ ਜਾਂਦੀ ਆ ਤੇ ਕਹਿੰਦੀ ਆ, ਹਾਂਜੀ। ਕਹਿੰਦਾ, ਮੈਡਮ, ਤੁਸੀਂ ਮੇਰੇ ਤੇ ਬਿਲਕੁਲ ਤਰਸ ਨਹੀਂ ਕੀਤਾ। ਤੁਹਾਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਮੇਰੀ ਪਤਨੀ ਝੂਠੀ ਆ, ਮਕਾਰ ਆ, ਹਨਾ, ਸਿਰੇ ਦੀ ਬਦਮਾਸ਼ ਆ, ਪਰ ਤੁਸੀਂ ਫਿਰ ਵੀ ਮੈਨੂੰ 15 ਲੱਖ ਦਾ ਜਿਹੜਾ ਜੁਰਮਾਨਾ ਲਾਇਆ, ਉਹਨੂੰ ਮੁਆਵਜ਼ਾ ਦੇਣਾ, ਮੈਨੂੰ ਤੁਸੀਂ ਮੁਆਵਜ਼ਾ ਪਾਇਆ, ਹਨਾ, ਵੀ ਮੈਂ ਇੰਨਾ ਨਹੀਂ ਦੇ ਸਕਦਾ। ਤਾਂ ਫਿਰ ਜੱਜ ਸਾਹਿਬਾਂ ਕਹਿੰਦੀ ਵੀ ਦੇਖੋ, ਜੋ ਕੁਛ ਕਾਨੂੰਨ ਦੇ ਵਿੱਚ ਆਉਂਦਾ, ਜੇ ਤੁਹਾਨੂੰ ਉਹਦੇ ਤੋਂ ਤਲਾਕ ਚਾਹੀਦਾ ਤਾਂ ਫਿਰ ਤੁਹਾਨੂੰ ਦੇਣਾ ਹੀ ਪੈਣਾ, ਵੀ ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਇਹ ਕੰਮ ਕੀਤਾ, ਵੀ ਹੋਰ ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੀ। ਤਾਂ ਫਿਰ ਉਹ ਕਹਿੰਦਾ ਵੀ ਚੱਲ ਤੁਸੀਂ ਐਂ ਦੱਸੋ ਵੀ ਮੈਂ ਉਹਨੂੰ ਵਾਪਸ ਲਿਆਵਾਂ, ਘਰ ਰੱਖਾਂ, ਜਾਂ ਉਹਨੂੰ ਤਲਾਕ ਦੇ 15 ਲੱਖ ਦੇ ਕੇ ਉਹਨੂੰ ਤਲਾਕ ਦੇਵਾਂ। ਤਾਂ ਜੱਜ ਸਾਹਿਬਾਂ ਕਹਿੰਦੀ ਵੀ ਦੇਖੋ, ਇਹ ਤੁਹਾਡਾ ਪਰਸਨਲ ਮੈਟਰ ਆ, ਇਹਦੇ ਵਿੱਚ ਮੈਂ ਤੁਹਾਨੂੰ ਰਾਏ ਨਹੀਂ ਦੇ ਸਕਦੀ, ਪਰ ਜਿੱਥੋਂ ਤੱਕ ਮੈਨੂੰ ਲੱਗਿਆ ਵੀ ਤੁਸੀਂ ਇੱਕ ਸ਼ਰੀਫ ਆਦਮੀ ਹੋ, ਵਧੀਆ ਸਰਕਾਰੀ ਜੌਬ ਕਰਦੇ ਹੋ, ਵੀ ਤੁਹਾਨੂੰ ਸੋਚ ਸਮਝ ਕੇ ਵਿਆਹ ਕਰਾਉਣਾ ਚਾਹੀਦਾ ਸੀ। ਇਹ ਇਸ਼ਾਰਾ ਜਿਹੜਾ ਉਹ ਰਵੀ ਸਮਝ ਜਾਂਦਾ ਕਿ ਜੱਜ ਸਾਹਿਬਾਂ ਕੀ ਕਹਿਣਾ ਚਾਹੁੰਦੇ ਆ। ਚਲੋ ਉਹ ਜੱਜ ਸਾਹਿਬਾਂ ਚਲੀ ਜਾਂਦੀ ਆ ਉੱਥੋਂ ਤੇ ਰਵੀ ਵੀ ਆਪਣੀ ਮਾਂ ਨੂੰ ਲੈ ਕੇ ਘਰ ਆ ਜਾਂਦਾ। ਘਰ ਆਉਣ ਤੋਂ ਬਾਅਦ ਉਹ ਸੋਚਦਾ ਵੀ ਜੱਜ ਸਾਹਿਬਾਂ ਮੈਨੂੰ ਇਸ਼ਾਰਾ ਤਾਂ ਕਰ ਗਏ ਵੀ ਮੈਨੂੰ ਤਲਾਕ ਹੀ ਠੀਕ ਆ। ਚਲੋ 15 ਦਿਨ ਬਾਅਦ ਦੁਬਾਰਾ ਪੇਸ਼ੀ ਸੀ ਤੇ ਜੱਜ ਸਾਹਿਬਾਂ ਜਿਹੜੀ ਉਹ 15 ਦਿਨ ਬਾਅਦ ਫਿਰ ਆਪਣੀ ਕੋਰਟ ਦੇ ਵਿੱਚ ਹਾਜ਼ਰ ਹੁੰਦੀ ਆ ਤੇ ਜਿਹੜਾ ਰਵੀ ਆ ਉਹ ਚੈੱਕ ਲਿਆਉਂਦਾ 15 ਲੱਖ ਦਾ। ਪਤਾ ਨਹੀਂ ਉਹਨੇ ਕਿਵੇਂ ਇਕੱਠੇ ਕੀਤੇ ਹਨਾ, 15 ਲੱਖ ਦਾ ਚੈੱਕ ਲਿਆ ਕੇ ਜੱਜ ਸਾਹਿਬਾਂ ਮੂਹਰੇ ਰੱਖ ਦਿੰਦਾ ਤੇ ਜੱਜ ਸਾਹਿਬਾਂ ਜਿਹੜਾ ਉਹ ਚੈੱਕ ਆ ਉਹ ਰਾਣੀ ਦੇ ਵਕੀਲ ਨੂੰ ਦੇ ਦਿੰਦੀ ਆ ਰਾਣੀ ਨੂੰ ਦੇਣ ਲਈ। ਚਲੋ ਸਾਰਾ ਜਿਹੜਾ ਕੰਮ ਆ ਉਹ ਨਿਬੜ ਜਾਂਦਾ ਤੇ ਮਤਲਬ ਕੇਸ ਨਿਬੜ ਜਾਂਦਾ, ਉਹਨਾਂ ਦੋਨਾਂ ਦਾ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਰਵੀ ਤੇ ਰਾਣੀ ਬਾਹਰ ਆਉਂਦੇ ਆ ਤੇ ਰਵੀ ਆਪਣੇ ਵਕੀਲ ਕੋਲ ਖੜਾ ਤੇ ਨਾਲ ਉਹਦੇ ਦੋ ਚਾਰ ਦੋਸਤ ਸੀ, ਉਹਨਾਂ ਕੋਲ ਰੋ ਰਿਹਾ ਹੁੰਦਾ ਬਹੁਤ ਉੱਚੀ ਉੱਚੀ। ਤੇ ਇੰਨੇ ਜੱਜ ਸਾਹਿਬਾਂ ਜਦੋਂ ਕੋਰਟ ਚੋਂ ਬਾਹਰ ਆਉਂਦੀ ਆ ਤਾਂ ਉਹ ਵੇਖਦੀ ਆ ਹਨਾ ਵੀ ਰਵੀ ਰੋ ਰਿਹਾ ਤੇ ਉਹ ਰਵੀ ਕੋਲ ਚਲੀ ਜਾਂਦੀ ਆ। ਰਵੀ ਕੋਲ ਜਾ ਕੇ ਉਹਨੂੰ ਕਹਿੰਦੀ ਆ ਕਿ ਤੁਸੀਂ ਰੋਵੋ ਨਾ ਪਲੀਜ਼, ਵੀ ਤੁਸੀਂ ਐਂ ਨਾ ਸਮਝੋ ਵੀ ਤੁਹਾਡੇ ਨਾਲ ਬੇਇਨਸਾਫੀ ਹੋਈ ਆ, ਵੀ ਇਹ ਇੱਕ ਕਾਨੂੰਨ ਆ ਹਨਾ, ਕਾਨੂੰਨ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀਆਂ ਪੈਂਦੀਆਂ। ਚੱਲ ਐਂ ਕਰੋ, ਤੁਸੀਂ ਰੋਵੋ ਨਾ, ਤੁਸੀਂ ਮਜ਼ਬੂਤ ਬਣੋ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ। ਆਹ ਲਓ ਮੇਰਾ ਨੰਬਰ, ਜੇ ਕਦੇ ਵੀ ਤੁਹਾਨੂੰ ਕੋਈ ਲੋੜ ਹੋਈ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਚਲੋ ਉਹ ਨੰਬਰ ਦੇ ਜਾਂਦੀ ਆ ਤੇ ਚਲੀ ਜਾਂਦੀ ਆ। ਰਵੀ ਸੋਚਦਾ ਵੀ ਇੱਕ ਜੱਜ ਹੋ ਕੇ ਹਨਾ, ਵੀ ਇਹ ਵੀ ਇੱਕ ਔਰਤ ਆ, ਵੀ ਜੱਜ ਦੇ ਅਹੁਦੇ ਤੇ ਹੋ ਕੇ ਵੀ ਦੇਖੋ ਕਿੰਨਾ ਸੋਚਦੀ ਆ, ਵੀ ਪਰਸਨਲੀ ਵੀ ਮੈਨੂੰ ਹਨਾ ਵੀ ਇਸ ਤਰ੍ਹਾਂ ਅਟੈਂਡ ਕੀਤਾ। ਚਲੋ ਰਵੀ ਆ ਜਿਹੜਾ ਉਹ ਫਿਰ ਆਪਣੇ ਘਰ ਚਲਿਆ ਜਾਂਦਾ, ਉਹੀ ਜ਼ਿੰਦਗੀ ਆ ਜਿਹੜੀ ਸ਼ੁਰੂ ਹੋ ਜਾਂਦੀ ਆ, ਆਪਣੀ ਡਿਊਟੀ ਤੇ ਜਾਂਦਾ। ਰਵੀ ਦੀ ਮਾਂ ਫਿਰ ਇੱਕ ਦਿਨ ਬਿਮਾਰ ਹੋ ਜਾਂਦੀ ਆ ਤੇ ਉਹ ਹਸਪਤਾਲ ਲੈ ਕੇ ਜਾਂਦਾ। ਉੱਥੇ ਫਿਰ ਉਹੀ ਜੱਜ ਸਾਹਿਬਾਂ ਜਦੋਂ ਆਉਂਦੀ ਆ ਤਾਂ ਰਵੀ ਆ ਜਿਹੜਾ ਉਹਨਾਂ ਨੂੰ ਵੇਖ ਕੇ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਜੱਜ ਸਾਹਿਬਾਂ ਪੁੱਛਦੀ ਆ ਕਿ ਕਿਵੇਂ ਚੱਲ ਰਿਹਾ ਤੁਹਾਡਾ, ਜ਼ਿੰਦਗੀ ਕਿਵੇਂ ਚੱਲ ਰਹੀ ਆ? ਰਵੀ ਕਹਿੰਦਾ ਜੀ ਠੀਕ ਚੱਲ ਰਹੀ ਆ, ਮੇਰੀ ਮਾਂ ਦਾ ਇਲਾਜ ਚੱਲ ਰਿਹਾ, ਮੇਰੀ ਮਾਂ ਨੂੰ ਦੁੱਖ ਵੀ ਆ ਹਨਾ ਸਾਡੇ ਤਲਾਕ ਹੋਏ ਦਾ, ਇੱਕ ਪੁੱਤ ਵਿਆਹਿਆ ਸੀ ਉਹਦਾ ਹੀ ਤਲਾਕ ਹੋ ਗਿਆ, ਪਰ ਮੈਂ ਆਪਣੀ ਜ਼ਿੰਦਗੀ ਹੌਲੀ ਹੌਲੀ ਲੀਹ ਤੇ ਲੈ ਕੇ ਆ ਰਿਹਾ।
ਮੈਂ ਆਪਣੀ ਨੌਕਰੀ ਕਰਦਾ, ਬਾਕੀ ਮੈਨੂੰ ਐਕਸਟਰਾ ਕੰਮ ਵੀ ਕਰਨਾ ਪੈਂਦਾ, ਕਿਉਂਕਿ ਜਿਹੜਾ 15 ਲੱਖ ਦਾ ਮੈਂ ਲੋਨ ਕਰਵਾ ਕੇ ਆਪਣੀ ਪਤਨੀ ਨੂੰ ਦਿੱਤਾ ਵੀ ਉਹ ਮੇਰਾ ਹੌਲੀ ਹੌਲੀ ਲਊਗਾ। ਤਾਂ ਜੱਜ ਸਾਹਿਬਾਂ ਕਹਿੰਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ, ਤੁਸੀਂ ਇਸ ਤਰ੍ਹਾਂ ਫਿਕਰ ਨਾ ਕਰੋ। ਦੇਖੋ, ਕਈ ਵਾਰੀ ਆਦਮੀ ਨੂੰ ਔਰਤ ਨਹੀਂ ਵਧੀਆ ਮਿਲਦੀ ਤੇ ਕਈ ਵਾਰੀ ਔਰਤਾਂ ਨੂੰ ਆਦਮੀ ਵੀ ਨਹੀਂ ਮਿਲਦੇ। ਬਹੁਤ ਸਾਰੀਆਂ ਔਰਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਵੱਡੇ ਵੱਡੇ ਅਹੁਦਿਆਂ ਤੇ ਨੌਕਰੀ ਕਰਦੀਆਂ, ਉਹਨਾਂ ਨੂੰ ਵੀ ਆਦਮੀ ਵਧੀਆ ਨਹੀਂ ਮਿਲਦੇ। ਇਸ ਕਰਕੇ ਜਿਹੜੀ ਲਾਈਫ ਆ ਉਹ ਇੱਕ ਐਡਜਸਟਮੈਂਟ ਆ ਤੇ ਸਾਨੂੰ ਸਾਰਿਆਂ ਨੂੰ ਕਰਨੀ ਪੈਂਦੀ ਆ। ਤਾਂ ਰਵੀ ਆ ਜਿਹੜਾ ਉਹ ਜੱਜ ਸਾਹਿਬਾਂ ਨੂੰ ਪੁੱਛ ਲੈਂਦਾ ਕਿ ਮੈਡਮ, ਕੀ ਮਤਲਬ ਆ ਤੁਹਾਡਾ? ਤਾਂ ਜੱਜ ਸਾਹਿਬਾਂ ਕਹਿੰਦੀ, ਮੇਰਾ ਕੋਈ ਮਤਲਬ ਨਹੀਂ, ਮੈਂ ਤੁਹਾਨੂੰ ਇੱਕ ਐਡਵਾਈਸ ਦੇਣਾ ਚਾਹੁੰਦੀ ਆ, ਜੇ ਤੁਸੀਂ ਮੰਨੋਗੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਤੁਸੀਂ ਕੋਈ ਕੁੜੀ ਵੇਖੋ ਤੇ ਵਿਆਹ ਕਰਵਾਓ ਜਿਹੜੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ, ਤੁਸੀਂ ਰਲ ਕੇ ਕਮਾਈ ਕਰੋ ਤੇ ਆਪਣੀ ਲਾਈਫ ਆ ਜਿਹੜੀ ਉਹ ਵਧੀਆ ਤਰੀਕੇ ਨਾਲ ਗੁਜ਼ਾਰੋ। ਤਾਂ ਫਿਰ ਰਵੀ ਆ ਜੱਜ ਸਾਹਿਬਾਂ ਨੂੰ ਕਹਿੰਦਾ ਵੀ ਮੈਡਮ, ਹੁਣੇ ਤਾਂ ਮੇਰਾ ਤਲਾਕ ਹੋ ਕੇ ਹਟਿਆ, ਮੈਨੂੰ ਵਧੀਆ ਕੁੜੀ ਕਿੱਥੋਂ ਮਿਲੂਗੀ, ਵੀ ਹਜੇ ਤਾਂ ਮੈਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦਾ। ਤਾਂ ਜੱਜ ਸਾਹਿਬਾਂ ਕਹਿੰਦੀ, ਨਹੀਂ, ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਟੁੱਟੀਆਂ ਹੁੰਦੀਆਂ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਵੀ ਕਿਸੇ ਸਹਾਰੇ ਦੀ ਲੋੜ ਹੁੰਦੀ ਆ। ਤੇ ਉਹ ਕਹਿੰਦਾ ਵੀ ਹੋ ਸਕਦਾ ਹੋਣਗੀਆਂ, ਪਰ ਮੇਰੇ ਧਿਆਨ 'ਚ ਤਾਂ ਕੋਈ ਨਹੀਂ। ਤਾਂ ਜੱਜ ਸਾਹਿਬਾਂ ਕਹਿੰਦੀ, ਠੀਕ ਆ, ਅੱਜ ਸ਼ਾਮ ਤੱਕ ਜੇ ਤੈਨੂੰ ਕਿਸੇ ਕੁੜੀ ਦਾ ਫੋਨ ਆਇਆ ਤੇ ਇਹਦਾ ਮਤਲਬ ਤੂੰ ਐਂ ਸਮਝੀ ਵੀ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਕੁੜੀ ਆਉਣ ਵਾਲੀ ਆ। ਰਵੀ ਹੈ ਜਿਹੜਾ ਉਹ ਥੋੜਾ ਮੁਸਕਰਾਉਂਦਾ ਤੇ ਚਲਿਆ ਜਾਂਦਾ। ਤੇ ਸ਼ਾਮ ਨੂੰ ਫਿਰ ਜੱਜ ਸਾਹਿਬਾਂ ਜਿਹੜੀ ਉਹ ਨਾ ਫੋਨ ਕਰਦੀ ਆ ਰਵੀ ਨੂੰ, ਉਹਨੂੰ ਪੁੱਛਦੀ ਆ ਵੀ ਹਾਂਜੀ, ਕੀ ਹਾਲ ਚਾਲ ਆ ਮਾਸਟਰ ਜੀ? ਰਵੀ ਕਹਿੰਦਾ ਵੀ ਠੀਕ ਹੈ ਮੈਡਮ, ਤੁਸੀਂ ਦੱਸੋ, ਵੀ ਤੁਸੀਂ ਹਨਾ ਜੱਜ ਸਾਹਿਬਾਂ ਹੋਵੋਗੇ, ਫਿਰ ਵੀ ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ ਵੀ ਤੁਸੀਂ ਫੋਨ ਕੀਤਾ। ਉਹ ਕਹਿੰਦੀ ਵੀ ਮੈਂ ਤਾਂ ਸਿਰਫ ਇਹ ਪੁੱਛਣ ਲਈ ਫੋਨ ਕੀਤਾ ਕਿ ਤੁਹਾਨੂੰ ਵਿਆਹ ਲਈ ਕਿਸੇ ਲੜਕੀ ਦਾ ਫੋਨ ਆਇਆ? ਉਹ ਕਹਿੰਦਾ, ਨਹੀਂ ਜੀ, ਨਹੀਂ ਆਇਆ। ਵੀ ਇਸ ਤਰ੍ਹਾਂ ਕਿਹੜਾ ਮੈਂ ਫੋਨ ਨੰਬਰ ਕਿਤੇ ਪਾਏ ਹੋਏ ਨੇ ਹਨਾ, ਜਾਂ ਸੋਸ਼ਲ ਮੀਡੀਆ ਤੇ ਪਾਏ ਹੋਏ ਆ ਵੀ ਭਾਈ ਮੈਨੂੰ ਵਿਆਹ ਲਈ ਕੁੜੀ ਚਾਹੀਦੀ ਆ, ਵੀ ਤੁਸੀਂ ਇਹੋ ਜਿਹੀ ਗੱਲ ਕਿਉਂ ਕਰਦੇ ਹੋ? ਤਾਂ ਜੱਜ ਸਾਹਿਬਾਂ ਜਿਹੜੀ ਕਹਿੰਦੀ ਵੀ ਨਹੀਂ, ਵੈਸੇ ਹੀ ਪੁੱਛਿਆ ਸੀ। ਚਲੋ, ਉਹ ਫੋਨ ਕੱਟ ਦਿੰਦੀ ਆ। ਫੋਨ ਕੱਟਣ ਤੋਂ ਬਾਅਦ ਅਗਲੇ ਦਿਨ ਫਿਰ ਜੱਜ ਸਾਹਿਬਾਂ ਫੋਨ ਕਰਦੀ ਆ ਕਿ ਰਵੀ, ਤੁਹਾਨੂੰ ਕਿਸੇ ਕੁੜੀ ਦਾ ਫੋਨ ਆਇਆ? ਉਹ ਕਹਿੰਦਾ, ਨਹੀਂ ਮੈਡਮ, ਮੈਂ ਦੱਸਿਆ ਸੀ ਤੁਹਾਨੂੰ, ਜੇ ਮੈਨੂੰ ਫੋਨ ਆਇਆ ਹੁੰਦਾ ਤਾਂ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੰਦਾ। ਕਹਿੰਦੀ, ਦੇਖ ਲਓ, ਕੱਲ ਸ਼ਾਮ ਨੂੰ ਤੁਹਾਨੂੰ ਕਿਸੇ ਦਾ ਫੋਨ ਆਇਆ ਹੋਊਗਾ ਕੁੜੀ ਦਾ। ਉਹ ਕਹਿੰਦਾ, ਨਹੀਂ ਆਇਆ ਜੀ, ਜੇ ਆਇਆ ਹੁੰਦਾ ਮੈਂ ਦੱਸ ਦਿੰਦਾ। ਤਾਂ ਫਿਰ ਜਿਹੜੀ ਜੱਜ ਸਾਹਿਬਾਂ ਉਹ ਕਹਿੰਦੀ ਵੀ ਮਾਸਟਰ ਜੀ, ਤੁਸੀਂ ਇੰਨੇ ਭੋਲੇ ਹੋ ਕਿ ਬਣਦੇ ਹੋ, ਮੈਂ ਫੋਨ ਨਹੀਂ ਕੀਤਾ ਤੁਹਾਨੂੰ ਕਿ ਮੈਂ ਇੱਕ ਕੁੜੀ ਨਹੀਂ? ਤਾਂ ਫਿਰ ਰਵੀ ਆ ਜਿਹੜਾ ਉਹਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਤੇ ਉਹ ਕਹਿੰਦਾ ਵੀ ਮੈਡਮ, ਤੁਸੀਂ ਇਹ ਕੀ ਗੱਲ ਕਹਿ ਰਹੇ ਹੋ, ਵੀ ਤੁਸੀਂ ਤਾਂ ਮੈਨੂੰ ਇਹ ਪੁੱਛਣ ਲਈ ਫੋਨ ਕੀਤਾ ਸੀ। ਤਾਂ ਜੱਜ ਸਾਹਿਬਾਂ ਕਹਿੰਦੀ ਕਿ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਮੈਂ ਇਸੇ ਲਈ ਹੀ ਫੋਨ ਕੀਤਾ ਸੀ। ਮੈਂ ਤੁਹਾਨੂੰ ਕਿਹਾ ਸੀ ਕਿ ਕੁੜੀ ਦਾ ਫੋਨ ਆਊ, ਵੀ ਮੈਂ ਫੋਨ ਤਾਂ ਕੀਤਾ ਸੀ ਨਾ, ਹੁਣ ਸਾਹਮਣੇ ਤੋਂ ਵਿਆਹ ਦੀ ਗੱਲ ਤਾਂ ਭਾਵੇਂ ਕੋਈ ਨਾ ਕਰੇ, ਪਰ ਫੋਨ ਤਾਂ ਮੈਂ ਕੀਤਾ ਸੀ ਨਾ। ਤਾਂ ਰਵੀ ਇਹ ਸੁਣ ਕੇ ਕਹਿੰਦਾ ਵੀ ਤੁਸੀਂ ਜੱਜ ਹੋ ਹਨਾ, ਤੇ ਮੈਂ ਇੱਕ ਆਮ ਟੀਚਰ, ਅਧਿਆਪਕ, ਵੀ ਤੁਸੀਂ ਮੇਰੇ ਨਾਲ ਵਿਆਹ ਕਰਵਾਉਣ ਬਾਰੇ ਕਿਵੇਂ ਸੋਚ ਸਕਦੇ ਹੋ? ਵੀ ਤੁਸੀਂ ਇੰਨੇ ਵੱਡੇ ਅਹੁਦੇ ਤੇ ਹੋ ਤੇ ਤੁਹਾਨੂੰ ਤਾਂ ਹੋਰ ਬਹੁਤ ਵਧੀਆ ਵਧੀਆ ਰਿਸ਼ਤੇ ਮਿਲ ਸਕਦੇ ਆ। ਤਾਂ ਫਿਰ ਜੱਜ ਸਾਹਿਬਾਂ ਕਹਿੰਦੀ ਕਿ ਰਵੀ, ਜ਼ਰੂਰੀ ਨਹੀਂ ਹੈਗਾ ਕਿ ਜੇ ਕੋਈ ਵੱਡੇ ਅਹੁਦੇ ਤੇ ਆ ਤੇ ਉਹਨੂੰ ਜੀਵਨ ਸਾਥੀ ਵੀ ਵੱਡੇ ਅਹੁਦੇ ਵਾਲਾ ਮਿਲੇ ਤੇ ਉਹ ਚੰਗਾ ਮਿਲੇ। ਤੇਰੀ ਜ਼ਿੰਦਗੀ ਦੇ ਵਿੱਚ ਜੋ ਮੋੜ ਆਇਆ, ਉਹ ਮੇਰੀ ਜ਼ਿੰਦਗੀ ਦੇ ਵਿੱਚ ਵੀ ਆਇਆ ਸੀ। ਤੈਨੂੰ ਤਲਾਕ ਦਾ ਫੈਸਲਾ ਮੈਂ ਸੁਣਾਇਆ, ਮੈਨੂੰ ਵੀ ਕਿਸੇ ਜੱਜ ਨੇ ਤਲਾਕ ਦਾ ਫੈਸਲਾ ਸੁਣਾਇਆ ਸੀ। ਇਹ ਸੁਣ ਕੇ ਰਵੀ ਆ ਜਿਹੜਾ ਉਹ ਨਰਵਸ ਹੋ ਜਾਂਦਾ ਤੇ ਪੁੱਛਦਾ ਕਿ ਕੀ ਕਹਿ ਰਹੇ ਹੋ? ਤਾਂ ਫਿਰ ਉਹ ਜੱਜ ਸਾਹਿਬਾਂ ਕਹਿੰਦੀ ਕਿ ਫੋਨ ਤੇ ਗੱਲ ਨਹੀਂ ਕਰਨੀ, ਕੱਲ੍ਹ ਨੂੰ ਆਪਾਂ ਮਿਲਦੇ ਹਾਂ, ਉੱਥੇ ਗੱਲ ਕਰਦੇ ਹਾਂ। ਅਗਲੇ ਦਿਨ ਚਲੋ ਰਵੀ ਆ ਜਿਹੜਾ ਉਹ ਸਕੂਲ ਦੀ ਛੁੱਟੀ ਤੋਂ ਬਾਅਦ ਜੱਜ ਸਾਹਿਬਾਂ ਨੇ ਉਹਨੂੰ ਜਗ੍ਹਾ ਦੱਸੀ ਸੀ ਕਿ ਆਪਾਂ ਫਲਾਨੇ ਕੈਫੇ ਦੇ ਵਿੱਚ ਬੈਠਾਂਗੇ। ਚਲੋ ਉੱਥੇ ਉਹ ਇਕੱਠੇ ਹੁੰਦੇ ਆ, ਚਾਹ ਪੀਂਦੇ ਆ ਉਹ ਤੇ ਫਿਰ ਗੱਲ ਕਰਦੇ ਆ। ਤੇ ਜਿਹੜੀ ਜੱਜ ਸਾਹਿਬਾਂ ਉਹ ਰਵੀ ਨੂੰ ਡਾਇਰੈਕਟ ਕਹਿ ਦਿੰਦੀ ਆ ਕਿ ਰਵੀ, ਮੈਂ ਆਪਣੀ ਜ਼ਿੰਦਗੀ ਦਾ ਹਨਾ ਦੁੱਖ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ, ਵੀ ਜਦੋਂ ਤੁਸੀਂ ਕੋਰਟ ਦੇ ਵਿੱਚ ਖੜੇ ਰੋ ਰਹੇ ਸੀ ਤੇ ਬਾਹਰ ਆ ਕੇ ਵੀ ਰੋ ਰਹੇ ਸੀ, ਮੈਨੂੰ ਤੁਹਾਡੇ ਤੇ ਬਹੁਤ ਤਰਸ ਆਇਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਬੇਕਸੂਰ ਹੋ, ਪਰ ਤੁਸੀਂ ਇੱਕ ਗਲਤ ਔਰਤ ਦੇ ਨਾਲ ਵਿਆਹ ਕਰਵਾ ਕੇ ਇਹ ਤੁਹਾਡੀ ਸਜ਼ਾ ਹੋਈ ਕਿ ਤੁਹਾਨੂੰ 15 ਲੱਖ ਉਹਨੂੰ ਦੇਣਾ ਪਿਆ। ਪਰ ਤੁਸੀਂ ਇਹ ਸੋਚੋ ਕਿ 15 ਲੱਖ ਰੁਪਇਆ ਦੇ ਕੇ ਤੁਹਾਡੀ ਜਾਨ ਛੁੱਟੀ, ਉਹ ਔਰਤ ਆ ਜਿਹੜੀ ਉਹ ਵਧੀਆ ਨਹੀਂ ਸੀ। ਇੱਕ ਔਰਤ ਦੂਜੀ ਔਰਤ ਨੂੰ ਚੰਗੀ ਤਰ੍ਹਾਂ ਪਛਾਣ ਸਕਦੀ ਆ। ਤੇ ਮੇਰੇ ਨਾਲ ਵੀ ਇਸੇ ਤਰ੍ਹਾਂ ਹੋਇਆ ਸੀ। ਮੈਂ ਵੀ ਇੱਕ ਉੱਚੇ ਅਹੁਦੇ ਵਾਲੇ ਮੁੰਡੇ ਨਾਲ ਵਿਆਹ ਕੀਤਾ ਸੀ। ਮੇਰੇ ਨਾਲੋਂ ਵੱਧ ਪੈਸੇ ਕਮਾਉਂਦਾ ਸੀ, ਵੱਧ ਪਰਸਨੈਲਿਟੀ ਸੀ, ਪਰ ਉਹਦੇ ਵਿੱਚ ਇਨਸਾਨੀਅਤ ਨਹੀਂ ਸੀ। ਉਹ ਸ਼ਰਾਬ ਪੀ ਕੇ ਮੇਰੀ ਕੁੱਟਮਾਰ ਕਰਦਾ ਸੀ, ਉਹ ਕਰੈਕਟਰ ਦਾ ਸਹੀ ਨਹੀਂ ਸੀ। ਜਦੋਂ ਮੈਂ ਵਿਰੋਧ ਕਰਦੀ ਸੀ ਤਾਂ ਉਹ ਮੇਰੀ ਹੋਰ ਕੁੱਟਮਾਰ ਕਰਦਾ ਸੀ। ਮੈਨੂੰ ਵੀ ਇੱਕ ਦਿਨ ਇਹ ਕੌੜਾ ਅੱਕ ਚੱਬਣਾ ਪਿਆ ਸੀ, ਤਲਾਕ ਦਾ ਫੈਸਲਾ ਮੈਨੂੰ ਲੈਣਾ ਪਿਆ ਸੀ ਤੇ ਮੇਰਾ ਵੀ ਤਲਾਕ ਹੋਇਆ ਪਿਆ। ਮੈਨੂੰ ਵੀ ਇੱਕ ਜੀਵਨ ਸਾਥੀ ਦੀ ਲੋੜ ਆ। ਦੇਖ, ਤਨਖਾਹ ਮੇਰੀ ਬਹੁਤ ਆ, ਮੈਂ ਪੈਸਾ ਕਮਾਉਣੀ ਆ। ਮੈਨੂੰ ਨਹੀਂ ਹੈਗਾ ਕਿ ਮੈਨੂੰ ਉੱਚੇ ਅਹੁਦੇ ਵਾਲਾ ਕੋਈ ਲੜਕਾ ਮਿਲੇ। ਮੈਨੂੰ ਇਹੋ ਜਿਹਾ ਜੀਵਨ ਸਾਥੀ ਚਾਹੀਦਾ ਜੋ ਮੇਰਾ ਦੁੱਖ ਸੁੱਖ, ਮੇਰੀ ਖੁਸ਼ੀ ਆਪਣੇ ਨਾਲ ਵੰਡੇ। ਤੇ ਫਿਰ ਰਵੀ ਆ ਜਿਹੜਾ ਉਹ ਕਹਿੰਦਾ ਵੀ ਤੁਸੀਂ ਮੇਰੇ ਵੱਲ ਹਨਾ ਇਸ ਤਰ੍ਹਾਂ ਵੇਖ ਕੇ ਵੀ ਮੇਰੇ ਵੱਲ ਇਸ਼ਾਰਾ ਕਰ ਰਹੇ ਹੋ? ਵੀ ਨਹੀਂ ਮੈਡਮ, ਤੁਸੀਂ ਜੱਜ ਹੋ ਤੇ ਮੈਂ ਟੀਚਰ ਹਾਂ। ਉਹ ਕਹਿੰਦੀ ਵੀ ਤੁਸੀਂ ਟੀਚਰ ਹੋ ਨਾ, ਤੁਹਾਡਾ ਬਹੁਤ ਸਤਿਕਾਰਤ ਅਹੁਦਾ ਇਸ ਸਮਾਜ ਦੇ ਵਿੱਚ। ਤੁਹਾਡੇ ਤੋਂ ਪੜ੍ਹ ਕੇ ਬੱਚੇ ਜੱਜ, ਵਕੀਲ, ਡਾਕਟਰ, ਇੰਜੀਨੀਅਰ ਬਣਦੇ ਆ। ਮੈਂ ਤਾਂ ਟੀਚਰ ਦਾ ਬਹੁਤ ਸਤਿਕਾਰ ਕਰਦੀ ਹਾਂ ਤੇ ਤੁਹਾਡਾ ਤਾਂ ਮੈਂ ਸਤਿਕਾਰ ਕਰਨਾ ਹੀ ਆ, ਕਿਉਂਕਿ ਮੈਂ ਤੁਹਾਨੂੰ ਪਸੰਦ ਕਰਨ ਲੱਗੀ ਹਾਂ। ਇਹ ਗੱਲ ਸੁਣ ਕੇ ਰਵੀ ਥੋੜ੍ਹਾ ਸ਼ਰਮਾ ਜਾਂਦਾ ਤੇ ਜੱਜ ਸਾਹਿਬਾਂ ਵੀ ਥੋੜ੍ਹੀ ਨੀਵੀਂ ਪਾ ਲੈਂਦੀ ਆ। ਤੇ ਉਸ ਤੋਂ ਬਾਅਦ ਉਹ ਪੁੱਛਦੀ ਆ ਕਿ ਤੁਹਾਡਾ ਕੀ ਫੈਸਲਾ? ਤਾਂ ਰਵੀ ਕਹਿੰਦਾ ਵੀ ਫੈਸਲੇ ਆ ਜਿਹੜੇ ਉਹ ਜੱਜ ਸੁਣਾਉਂਦੇ ਆ, ਟੀਚਰ ਨਹੀਂ ਸੁਣਾਉਂਦੇ। ਤਾਂ ਫਿਰ ਜੱਜ ਸਾਹਿਬਾਂ ਜਿਹੜੀ ਸਮਝ ਜਾਂਦੀ ਆ ਤੇ ਉਹ ਕਹਿੰਦੀ, ਠੀਕ ਆ, ਫਿਰ ਘਰੇ ਗੱਲ ਕਰੋ ਤੇ ਵਿਆਹ ਦੀ ਤਿਆਰੀ ਕਰੋ। ਹੁਣ ਆਪਾਂ ਅਧਿਆਪਕ ਤੇ ਜੱਜ ਆ ਜਿਹੜੇ ਉਹ ਇੱਕ ਘਰ ਦੇ ਵਿੱਚ ਹੀ ਇਕੱਠੇ ਹੋਣਗੇ। ਤਾਂ ਰਵੀ ਬਹੁਤ ਖੁਸ਼ ਹੁੰਦਾ, ਉਹ ਆ ਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਤੇ ਉਧਰੋਂ ਜਿਹੜੀ ਜੱਜ ਸਾਹਿਬਾਂ ਉਹ ਵੀ ਆਪਣੇ ਘਰੇ ਗੱਲ ਕਰਦੀ ਆ। ਦੋਨੋਂ ਰਿਸ਼ਤੇ ਦੀ ਗੱਲ ਕਰਦੇ ਆ ਤੇ 2 ਮਹੀਨਿਆਂ ਦੇ ਵਿੱਚ ਹੀ ਦੋਨੋਂ ਵਿਆਹ ਕਰਵਾ ਲੈਂਦੇ ਆ। ਉਹ ਜੱਜ ਸਾਹਿਬਾਂ ਜਿਹਦੇ ਸਾਹਮਣੇ ਕਿਸੇ ਦਿਨ ਰਵੀ ਜਿਹਦੀ ਅਦਾਲਤ ਦੇ ਵਿੱਚ ਇਨਸਾਫ ਦੀ ਮੰਗ ਕਰ ਰਿਹਾ ਸੀ ਤੇ ਰੋ ਰਿਹਾ ਸੀ, ਅੱਜ ਉਹੀ ਜੱਜ ਸਾਹਿਬਾਂ ਉਸ ਰਵੀ ਦੀ ਪਤਨੀ ਬਣ ਕੇ ਉਹਦੇ ਨਾਲ ਉਸ ਘਰ ਦੇ ਵਿੱਚ ਰਹਿ ਰਹੀ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।